ਬਹੁਤ ਹੀ ਸਤਿਕਾਰਯੋਗ ਅਧਿਆਪਕ ਸਾਥੀਓ ਜਿਵੇਂ ਕਿ ਤੁਹਾਨੂੰ ਪਤਾ ਕਿ ਡੈਮੋਕ੍ਰੈਟਿਕ ਟੀਚਰਸ ਫਰੰਟ ਵੱਲੋਂ ਪਿਛਲੇ ਮਹੀਨੇ ਦਸੰਬਰ ਦੇ ਵਿੱਚ 15 ਤਰੀਕ ਨੂੰ ਸੁਨਾਮ ਦੇ ਵਿੱਚ ਇੱਕ ਧਰਨਾ ਜਿਹੜਾ ਉੱਠਾ ਗਿਆ ਸੀ ਜਿਸ ਦੇ ਵਿੱਚ ਬਾਕੀ ਮੰਗਾਂ ਤੋਂ ਇਲਾਵਾ ਜਿਹੜੀ ਪ੍ਰਮੁੱਖ ਮੰਗ ਸੀ ਉਹ ਰੱਖੀ ਸੀ ਆਪਾਂ ਕਿ ਜਿਹੜਾ ਪੀਟੀਆਈ ਤੇ ਆਰਟ ਐਂਡ ਕ્રાਫਟ ਰਿਹਤਾਂ ਦੀਆਂ ਤਨਖਾਹਾਂ ਨੇ ਜਿਹੜੀਆਂ ਉਹ ਕਟੌਤੀ ਕਰਨ ਦਾ ਰਾਹ ਜਿਹੜਾ ਸਰਕਾਰ ਚੁਣ ਰਹੀ ਆ ਜਾਂ ਰਿਕਵਰੀ ਕਰਨ ਦਾ ਜਿਹੜਾ ਰਾਹ ਚੁਣ ਰਹੀ ਆ ਕਿ ਇਹ ਗਲਤ ਹੈ ਇਸ ਦਾ ਅਸੀਂ ਵਿਰੋਧ ਕਰਦੇ ਆ ਉਸ ਤੋਂ ਬਾਅਦ ਆਪਣੀ ਅਗਲੇ ਦਿਨ ਅਮਨ अरोड़ा ਨੇ ਜਿਹੜੇ ਕੈਬਨਿਟ ਮੰਤਰੀ ਨੇ ਪੰਜਾਬ ਆਪ ਦੇ ਪ੍ਰਧਾਨ ਨੇ ਉਹਨਾਂ ਨਾਲ ਮੀਟਿੰਗ ਵੀ ਹੋਈ ਸੀ ਪਰ ਉਸ ਮੀਟਿੰਗ ਦੇ ਜਿੰਨੇ ਵੀ ਉਹਨਾਂ ਨੇ ਸਾਨੂੰ ਭਰੋਸੇ ਦਿੱਤੇ ਕਿ ਇਹ ਜਿਹੜੀ ਤਨਖਾਹ ਕਟੌਤੀ ਆ ਜਾਂ ਰਿਕਵਰੀ ਆ ਪੀਟੀਆਈ ਤੇ ਅਟੈਂਡ ਕਰਾਫਟ ਵਿਧਾਇਕਾਂ ਦੀ ਇਹ ਅਸੀਂ ਨਹੀਂ ਕਰਾਂਗੇ ਉਹ ਭਰੋਸੇ ਜਿਹੜੇ ਨੇ ਉਹ ਜ਼ਮੀਨੀ ਪੱਧਰ ਦੇ ਉੱਪਰ ਲਾਗੂ ਨਹੀਂ ਹੋਏ ਇਸ ਕਰਕੇ ਕੱਲ ਅਸੀਂ ਦੁਬਾਰਾ ਫੇਰ ਪਹੁੰਚੇ ਸੀ ਇਸ ਨਾਮ ਅਮਨ अरोड़ा ਜੀ ਦੀ ਰਹਿائش ਦੇ ਅੱਗੇ ਉੱਥੇ ਯਾਦ ਪੱਤਰ ਵੀ ਦਿੱਤਾ ਤੇ ਰੋਸ ਵੀ ਜ਼ਾਹਰ ਕੀਤਾ ਕਿ ਇਹ ਸਰਕਾਰ ਆ ਜਿਹੜੀ ਜਿਹੜੀ ਇਹ ਕਹਿ ਕੇ ਆਈ ਸੀ ਸੱਤਾ ਦੇ ਵਿੱਚ ਕਿ ਅਸੀਂ ਬਦਲਾਅ ਵਾਲੇ ਆ ਪਹਿਲਾਂ ਨਾਲੋਂ ਵੱਖਰੇ ਆ ਕਿ ਉਸ ਸਰਕਾਰ ਦੇ ਵਿੱਚ ਜਿਹੜੇ ਕੈਬਨਿਟ ਮੰਤਰੀ ਹੋਣ ਪੰਜਾਬ ਉਹਨਾਂ ਦੀ ਪਾਰਟੀ ਦੇ ਪ੍ਰਧਾਨ ਹੋਣ ਉਹ ਵੀ ਸਾਨੂੰ ਭਰੋਸਾ ਦੇਣ ਇਸ ਤੋਂ ਬਿਨਾ ਜਿਹੜਾ 8 ਤਰੀਕ ਨੂੰ 8 ਜਨਵਰੀ ਨੂੰ ਕੈਬਨਿਟ ਸਬ-ਕਮੇਟੀ ਨਾਲ ਸਾਡੀ ਮੀਟਿੰਗ ਹੋਈ ਆ ਜਿਸ ਵਿੱਚ ਹਰਪਾਲ ਚੀਮਾ ਵਿੱਤ ਮੰਤਰੀ ਸ਼ਾਮਲ ਸੀ ਕੁਲਦੀਪ ਢਾਲੀਵਾਲ ਸ਼ਾਮਲ ਸੀ ਉਸ ਮੀਟਿੰਗ ਦੇ ਵਿੱਚ ਵੀ ਉਹਨਾਂ ਨੇ ਭਰੋਸਾ ਦਿੱਤਾ ਕਿ ਇਹ ਜਿਹੜਾ ਤਨਖਾਹ ਕਟੌਤੀ ਜਾਂ ਰਿਕਵਰੀ ਵਾਲਾ ਫੈਸਲਾ ਅਸੀਂ ਨਹੀਂ ਕਰਾਂਗੇ ਉਸ ਦੇ باوجود ਵੀ ਇਹ ਜਿਹੜੇ ਫੈਸਲੇ ਨੇ ਤੁਹਾਡੇ ਜਾਂ ਸਾਡੇ ਸਾਨੂੰ ਭਰੋਸੇ ਦਿੱਤੇ ਜਾ ਰਹੇ ਨੇ ਉਹ ਲਾਗੂ ਨਹੀਂ ਹੋ ਰਹੇ ਇਸ ਕਰਕੇ ਕੱਲ ਜਾਦ ਪੱਤਰ ਦਿੱਤਾ ਅੱਜ ਸਾਡੀ ਪੰਜਾਬ ਭਵਨ ਦੇ ਵਿੱਚ ਜਿਹੜਾ ਡੀਟੀਐਫ ਦਾ 6 ਮੈਂਬਰੀ ਵਫਦਾ ਉਸ ਦੀ ਦੁਬਾਰਾ ਫੇਰ ਅਮਨ अरोड़ा ਜੀ ਦੇ ਨਾਲ ਮੀਟਿੰਗ ਹੋਈ ਹੈ ਉਸ ਵਿੱਚ ਲੰਬੀ ਚਰਚਾ ਹੋਈ ਹੈ ਇਸ ਇਸ਼ੂ ਦੇ ਉੱਪਰ ਅਸੀਂ ਉਹਨਾਂ ਨੂੰ ਦੱਸਿਆ ਕਿ ਜਿਹੜਾ ਵਿੱਤ ਵਿਭਾਗ ਦਾ ਹਵਾਲਾ ਦਿੱਤਾ ਜਾ ਰਿਹਾ ਹੈ ਵਿੱਤ ਵਿਭਾਗ ਨੇ ਇੱਕ ਸੀਨੀਅਰ ਜੂਨੀਅਰ ਦੇ ਕੇਸ ਦੇ ਵਿੱਚ ਇਹ ਗੱਲ ਆਖੀ ਹੈ ਕਿ ਸੀਐਨਵੀ ਦੇ ਵਿੱਚ ਜਾਂ 2011 ਵਾਲਾ ਜਿਹੜਾ ਪੱਤਰ ਜਾਰੀ ਹੋਇਆ ਸੀ ਉਸ ਵਿੱਚ ਸੀਐਨਵੀ ਦਾ ਤਨਖਾਹ ਗ੍ਰੇਡ ਆ ਜਿਹੜਾ ਉਹ 3200 ਤੋਂ ਵਧਾ ਕੇ 4400 ਕੀਤਾ ਗਿਆ ਕਿ ਉਹ ਪੱਤਰ ਵਾਪਸ ਲੈਣ ਦੀ ਗੱਲ ਕੀਤੀ ਹੋਈ ਆ ਪਰ ਉਸ ਹਵਾਲੇ ਦੇ ਵਿੱਚ ਜਿਹੜਾ ਵਿੱਤ ਵਿਭਾਗ ਨੇ ਸਪੀਕਿੰਗ ਆਰਡਰ ਕੀਤੇ ਨੇ ਇਹ ਕਿਤੇ ਵੀ ਨਹੀਂ ਲਿਖਿਆ ਕਿ ਤੁਸੀਂ ਸੀਐਨਵੀ ਕਾਡਰ ਦੇ ਵਿੱਚ ਇਹਨਾਂ ਨੂੰ ਨਹੀਂ ਕਾਊਂਟ ਕਰਨਾ ਨਾ ਹੀ ਇਹ ਲਿਖਿਆ ਕਿ ਜਿਹੜੇ ਪੀਟੀਆਈ ਤੇ ਆਟਨ ਕਰਾਫਟ ਅਧਿਆਪਕ ਨੇ ਉਹਨਾਂ ਦੀਆਂ ਤੁਸੀਂ ਤਨਖਾਹ ਕਟੌਤੀਆਂ ਕਰਨੀਆਂ ਨੇ ਰਿਕਵਰੀਆਂ ਕਰਨੀਆਂ ਨੇ ਇਸ ਕਰਕੇ ਅਸੀਂ ਅੱਜ ਉਹਨਾਂ ਨਾਲ ਮੀਟਿੰਗ ਕੀਤੀ ਹੈ ਇੱਥੇ ਪੰਜਾਬ ਭੰਦੇ ਵਿੱਚ ਲੰਬੀ ਚਰਚਾ ਹੋਈ ਹੈ ਇੱਕੋ ਇਸ਼ੂ ਦੇ ਉੱਪਰ ਤੇ ਉਹਨਾਂ ਤੋਂ ਮੰਗ ਕੀਤੀ ਕਿ ਤੁਸੀਂ ਇਸ ਫੈਸਲੇ ਨੂੰ ਲਾਗੂ ਕਰਵਾਓ ਤੁਸੀਂ ਫੈਸਲਾ ਦਿੱਤਾ ਸੀ ਕਿ ਅਸੀਂ ਤਨਖਾਹ ਕਟੌਤੀਆਂ ਨਹੀਂ ਕਰਾਂਗੇ ਹਰਪਾਲ ਚੀਮਾ ਨੇ ਭਰੋਸਾ ਦਿੱਤਾ ਪਰ ਉਸ ਦੇ ਬਾਵਜੂਦ ਹੇਠਾਂ ਡੀਓ ਨੇ ਜਿਹੜੇ ਉਹ ਤਾਂ ਤਾਂ ਲੈਟਰ ਕੱਢ ਲਏ ਨੇ ਤਾਂ ਉਹਨਾਂ ਨੇ ਮੌਕੇ ਤੇ ਦੇਖੋ ਸਿੱਖਿਆ ਸਕੱਤਰ ਜਿਹੜੇ ਕੇ ਕੇ ਯਾਦਵ ਨੇ ਉਹਨਾਂ ਨਾਲ ਫੋਨ ਤੇ ਲੰਬੀ ਗੱਲਬਾਤ ਵੀ ਕੀਤੀ ਆ ਤੇ ਜੋ ਸਾਨੂੰ ਭਰੋਸਾ ਦਿੱਤਾ ਉਹ ਇਹ ਹੈ ਕਿ ਇਹ ਜਿਹੜਾ ਲੈਟਰ ਜਾਰੀ ਹੋਇਆ ਹੋਇਆ 8 ਨਵੰਬਰ 2024 ਦਾ ਜਿਹਦੇ ਵਿੱਚ ਲਿਖਿਆ ਕਿ ਅਸੀਂ 2012 ਵਾਲਾ ਜਿਹੜਾ ਪੱਤਰਾ ਉਹ ਵਾਪਸ ਲੈ ਲਿਆ ਕਿ ਤਨਖਾਹ ਗ੍ਰੇਡ ਆ ਜਿਹੜਾ ਹੁਣ ਉਹ 4400 ਦੀ ਜਗ੍ਹਾ 3200 ਕਰ ਦਿੱਤਾਗੇ ਆ ਕਿ ਇਸ ਦੇ ਉੱਪਰ ਫੌਰੀ ਆ ਜਿਹੜੀ ਉਹ ਰੋਕ ਲਗਾਈ ਜਾਊਗੀ ਜਿਹੜੇ ਕੁਝ ਸਾਥੀ ਕੋਰਟ ਦੇ ਵਿੱਚ ਵੀ ਗਏ ਨੇ ਅਸੀਂ ਇਹਨਾਂ ਨੂੰ ਦੱਸਿਆ ਕਿ ਕੋਰਟ ਨੇ ਵੀ ਸਿਰਫ ਪਟੀਸ਼ਨਰਾਂ ਦੇ ਉੱਪਰ ਸਟੇ ਲਾਉਣ ਦੀ ਗੱਲ ਕੀਤੀ ਆ ਪਰ ਗੱਲ ਇਹ ਆ ਕਿ ਕੀ ਤੁਸੀਂ ਇਹ ਚਾਹੁੰਦੇ ਹੋ ਕਿ 4000 ਬੰਦਾ ਜਿਹੜਾ ਉਹ ਸਾਰਾ ਕੋਰਟ ਦੇ ਵਿੱਚ ਜਾਵੇ ਫਿਰ ਤੁਸੀਂ ਸਟੇ ਕਰੋਗੇ ਤਾਂ ਉਹਨਾਂ ਨੇ ਇਹ ਪ੍ਰਸਤਾਵ ਦਿੱਤਾ ਡਿਪਾਰਟਮੈਂਟ ਕੀ ਕਰੂਗਾ ਕਿ ਜਿਹੜਾ ਸਟੇ ਵਾਲਾ ਮਾਮਲਾ ਇੱਕ ਤਾਂ ਜਿੰਨੇ ਸਾਥੀ ਚਲੇ ਗਏ ਕੋਰਟ ਚਲੇ ਗਏ ਉਹੀ ਸਟੇ ਨੂੰ ਸਾਰਿਆਂ ਉੱਪਰ ਇੰਪਲੀਮੈਂਟ ਕੀਤਾ ਜਾਊਗਾ ਦੂਜਾ ਜਿਹੜਾ ਉਹਨਾਂ ਨੇ ਕਿਹਾ ਕਿ ਇਹ ਸਾਡਾ ਪੋਲੀਟੀਕਲ ਡਿਸੀਜਨ ਆ ਕਿ ਅਸੀਂ ਇਹ ਕਟੌਤੀ ਜਾਂ ਰਿਕਵਰੀ ਨਹੀਂ ਕਰਨੀ ਇਸ ਕਰਕੇ ਸਿੱਖਿਆ ਸਕੱਤਰ ਨੂੰ ਉਹਨਾਂ ਨੇ ਹਦਾਇਤ ਦਿੱਤੀ ਆ ਕਿ ਸੋਮਵਾਰ ਨੂੰ ਉਹ ਸਾਡੇ ਨਾਲ ਬੈਠਣ ਸੋਮਵਾਰ ਨੂੰ ਬੈਠ ਕੇ ਸਾਡੇ ਨਾਲ ਇਸ ਮਾਮਲੇ ਦੇ ਉੱਪਰ ਜਿੰਨੀ ਵੀ ਡਿਸਕਸ਼ਨ ਕਰਨੀਆਂ ਕਰ ਲੈਣ ਤੇ ਉਹਨਾਂ ਨੇ ਸਾਫ਼ ਸਪਸ਼ਟ ਜੋ ਸਾਨੂੰ ਕਿਹਾ ਕਿ ਇਹ ਫੈਸਲਾ ਅਸੀਂ ਨਹੀਂ ਲਾਗੂ ਹੋਣ ਦੇਣਾ ਇਸ ਕਰਕੇ ਸਿੱਖਿਆ ਸਕੱਤਰ ਨੂੰ ਵੀ ਉਹਨਾਂ ਨੇ ਇਹ ਕਿਹਾ ਕਿ ਇਹਨਾਂ ਨੇ ਢੰਗ ਤਰੀਕੇ ਲੱਭਣ ਕਿ ਕਿਵੇਂ ਇਸ ਫੈਸਲੇ ਦੇ ਉੱਪਰ ਰੋਕ ਲਗਾਈ ਜਾ ਸਕਦੀ ਹੈ ਤੇ ਉਸੇ ਹਿਸਾਬ ਨਾਲ ਉਹਨਾਂ ਨੇ ਨਸਿਆ ਕਿ ਫਿਰ ਮੈਂ ਜਿਹਨੇ ਵਿੱਤ ਮੰਤਰੀ ਨੇ ਉਹਨਾਂ ਨਾਲ ਗੱਲ ਕਰੂੰਗਾ ਕਹਿੰਦਾ ਭਾਵੇਂ ਇਹ ਆ ਕਿ ਸਾਹਦੇ ਨਾਲ ਇਸ ਮੀਟਿੰਗ ਦੇ ਵਿੱਚ ਅਮਨ अरोੜਾ ਮੰਨੇ ਨੇ ਕਿ ਅਸੀਂ ਇਹ ਪੱਤਰ ਜਿਹੜਾ 8 11 2024 ਵਾਲਾ ਡੀਪੀਆਈ ਸਕੈਂਡਰੀ ਨੇ ਜਾਰੀ ਕੀਤਾ ਹਿਆ ਇਸ ਦੇ ਉੱਪਰ ਰੋਕ ਲਗਾਉਣ ਜਾ ਰਹੇ ਹਾਂ ਇਸ ਨੂੰ ਲਾਗੂ ਨਹੀਂ ਕਰਨਾ ਇਹ ਜੇ ਕੋਰਟ ਦੇ ਵਿੱਚ ਪਟੀਸ਼ਨਰਾਂ ਤੇ ਸਟੇ ਹੋ ਗਿਆ ਤਾਂ ਬਾਕੀਆਂ ਤੇ ਵੀ ਸਟੇ ਮੰਨ ਕੀ ਚੱਲ ਗਏ ਦੂਜਾ ਉਹਨਾਂ ਦਾ ਪੋਲੀਟੀਕਲ ਡਿਸੀਜਨ ਆ ਇਸ ਨੂੰ ਸਟੇ ਕਰਨਾ ਤੇ ਇਸ ਕਰਕੇ ਇਹ ਗੱਲਬਾਤ ਹੋਈ ਹੈ ਅਸੀਂ ਉਹਨਾਂ ਤੋਂ ਇਹ ਵੀ ਮੰਗ ਕੀਤੀ ਹੈ ਕਿ ਦੇਖੋ ਜੋ ਮੀਟਿੰਗਾਂ ਦੇ ਵਿੱਚ ਫੈਸਲੇ ਹੁੰਦੇ ਨੇ ਉਹਨਾਂ ਨੂੰ ਲਾਗੂ ਕੀਤਾ ਜਾਵੇ ਨਹੀਂ ਕੀ ਹੁੰਦਾ ਅਸੀਂ ਜਦੋਂ ਮੀਟਿੰਗ ਤੋਂ ਬਾਅਦ ਕਹਿੰਨੇ ਆ ਕਿ ਮੀਟਿੰਗ ਦੇ ਵਿੱਚ ਆਹ ਭਰੋਸਾ ਦਿੱਤਾ ਗਿਆ ਉਹ ਭਰੋਸਾ ਦਿੱਤਾ ਗਿਆ ਜੇ ਉਸ ਭਰੋਸੇ ਨੇ ਹਕੀਕੀ ਤੌਰ ਤੇ ਲਾਗੂ ਨਹੀਂ ਹੋਣਾ ਫਿਰ ਮੀਟਿੰਗਾਂ ਦਾ ਵੀ ਕੀ ਅਰਥ ਰਹਿ ਜਾਂਦਾ ਇਸ ਕਰਕੇ ਅੱਜ ਦੀ ਮੀਟਿੰਗ ਸਾਨੂੰ ਲੱਗਦਾ ਵੀ ਉਸ ਦੇ ਵਿੱਚ ਇੱਕ ਉਹਨਾਂ ਨੇ ਸਾਨੂੰ ਭਰੋਸਾ ਦਿੱਤਾ ਕੁਛ ਦਿਨ ਉਡੀਕ ਕਰਾਂਗੇ ਡੀਓ ਨੇ ਜਿੰਨੇ ਜਾਂ ਜਿੰਨੇ ਵੀ ਪ੍ਰਿੰਸੀਪਲ ਜਾਂ ਹੋਰ ਸਕੂਲ ਮੁਖੀ ਨੇ ਮੁਖ ਅਧਿਆਪਕ ਸਹਿਮਾਨ ਨੇ ਦੇਖੋ ਸਾਡੀ ਤੁਹਾਨੂੰ ਬਿਲਕੁਲ ਸੁਝਾ ਕਿ ਜਿਸ ਲੈਟਰ ਦੇ ਵਿੱਚ ਉਹ ਕਹਿ ਰਹੇ ਨੇ ਕਿ 8 11 2024 ਦਾ ਕਿ ਅਸੀਂ ਪੀਟੀਆਈ ਤੇ ਆਰਟ ਐਂਡ ਕਰਾਫਟ ਵਿਭਾਗਾਂ ਦਾ ਤਨਖਾਹ ਸਕੇਲ ਰਿਵਾਈਜ਼ ਕਰਨਾ ਉਸ ਦੇ ਵਿੱਚ ਜਿਹੜੇ ਲੈਟਰ ਦਾ ਹਵਾਲਾ ਦਿੱਤਾ ਕਿ 2012 ਵਾਲਾ ਲੈਟਰ ਵਾਪਸ ਲੈ ਲਿਆ ਉਸ ਦੇ ਵਿੱਚ ਕਿਤੇ ਵੀ ਪੀਟੀਆਈ ਤੇ ਆਰਟ ਐਂਡ ਕਰਾਫਟ ਵਿਭਾਗਾਂ ਦਾ ਜ਼ਿਕਰ ਉਹ ਨਹੀਂ ਹੈਗਾ ਉੱਚ ਲਿਖਿਆ ਨਵ ਨਿਯੁਕਤ ਉਚੇਰੀ ਸਿੱਖਿਆ ਪ੍ਰਾਪਤ ਪੀਟੀਆਈ ਇਸ ਨਾਮ ਦੀ ਕੋਈ ਡੈਜ਼ਿਗਨੇਸ਼ਨ ਕੋਈ ਪੋਸਟ ਕੋਈ ਕਾਡਰ ਸਿੱਖਿਆ ਭਾਗ ਦੇ ਵਿੱਚ ਹੈ ਹੀ ਨਹੀਂ ਤਾਂ ਤੁਸੀਂ ਕਿਵੇਂ ਤਨਖਾਹ ਕਟੌਤੀ ਜਾਂ ਤਨਖਾਹ ਰਿਵੀਜ਼ਨ ਕਰ ਲੋਗੇ ਫਿਰ 2015 ਦੀਆਂ ਗਾਈਡਲਾਈਨਸ ਨੇ ਵਿੱਤ ਵਿਭਾਗ ਦੀਆਂ ਸੁਪਰੀਮ ਕੋਰਟ ਦੇ ਹਵਾਲੇ ਦੇ ਨਾਲ ਕਿ ਜਿਹੜੀ ਤਨਖਾਹ ਰਿਕਵਰੀ ਆ ਉਹ ਕਲਾਸ 3 ਤੇ ਕਲਾਸ 4 EMPLOYES ਦੀ ਸੀ ਤੇ D ਕੈਟਾਗਰੀ EMPLOYES ਦੀ ਉਹ ਹੋ ਹੀ ਨਹੀਂ ਸਕਦੀ ਫਿਰ ਤੁਸੀਂ ਰਿਕਵਰੀ ਕਿਵੇਂ ਕਰ ਲੋਗੇ ਇਸ ਕਰਕੇ ਇੱਕ ਜਿਹੜਾ ਪੁੱਠਾ ਸਿੱਧਾ ਪੱਤਰ ਉਪਰੋਂ ਜਾਰੀ ਕਰਤਾ ਤੇ ਤੁਸੀਂ ਉਹਨੂੰ ਇੰਪਲੀਮੈਂਟ ਲਾਗੂ ਕਰਨ ਲੱਗੇ ਇਹ ਬਿਲਕੁਲ ਗਲਤ ਆ ਸਾਡੀ ਤੁਹਾਨੂੰ ਅਪੀਲ ਆ ਕਿ ਜਦੋਂ ਉਹ ਪੱਤਰ ਹੀ ਸਪਸ਼ਟ ਨਹੀਂ ਹੈਗਾ ਜਦੋਂ ਉਸ ਦੇ ਵਿੱਚ ਜੋ ਕਾਡਰ ਦਾ ਜ਼ਿਕਰ ਕੀਤਾ ਹੋਇਆ ਉਸ ਨਾਮ ਦਾ ਕੋਈ ਕਾਡਰੋ ਨਹੀਂ ਹੈਗਾ ਤਾਂ ਫਿਰ ਆਪਾਂ ਉਹਨੂੰ ਕਿਵੇਂ ਲਾਗੂ ਕਰ ਸਕਦੇ ਆ ਤੇ ਸਰਕਾਰ ਨਾਲ ਸਾਡੀਆਂ ਅੱਜ ਇੱਥੇ ਗੱਲ ਹੋ ਚੁੱਕੀ ਆ ਅੱਜ ਵੀ ਹੋਈ ਆ ਤੇ ਇਸ ਤੋਂ ਪਹਿਲਾਂ 8 ਜਨਵਰੀ ਨੂੰ ਵਿੱਤ ਮੰਤਰੀ ਤੇ ਕੁਲਦੀਪ ਧਾਲੀਵਾਲ ਜਿਹੜੇ ਕੈਬਨਿਟ ਸਬ ਕਮੇਟੀ ਆ ਉਹਨਾਂ ਨਾਲ ਵੀ ਹੋਈ ਸੀ ਇਸ ਕਰਕੇ ਤੁਹਾਨੂੰ ਅਪੀਲ ਆ ਕਿ ਆਪਾਂ ਕਾਲੀ ਨਾ ਕਰੀਏ ਇਹ ਮਾਮਲੇ ਦੇ ਵਿੱਚ ਆਪਾਂ ਜੇ ਕਾਲੀ ਕਰਾਂਗੇ ਤਾਂ ਆਪਸ ਦੇ ਵਿੱਚ ਜਿਹੜਾ ਵਿਰੋਧ ਆ ਉਹ ਬਣੂਗਾ ਸਾਡੀ ਤੁਹਾਨੂੰ ਬੇਨਤੀ ਆ ਅਪੀਲ ਆ ਕਿ ਸਰਕਾਰ ਨੇ ਫੈਸਲਾ ਕੀਤਾ ਰੋਕ ਲਗਾਉਣ ਦਾ ਆਪਾਂ ਉਡੀਕ ਕਰੀਏ ਇਸ ਦੇ ਉੱਪਰ ਰੋਕ ਵੀ ਲੱਗੂਗੀ ਸਟੇ ਵੀ ਲੱਗੂਗੀ ਤੇ ਮੁੱਖੀ ਗੱਲ ਇਹ ਹੈ ਅਸੀਂ ਚਾਹੁੰਦੇ ਹਾਂ ਕਿ ਫੈਸਲਾ ਹੀ ਗਲਤ ਆ ਸਟੇ ਤੋਂ ਵੱਧ ਕੇ ਇਸ ਦੀਆਂ ਜੜ੍ਹਾਂ ਨੇ ਜਿਹੜੀਆਂ ਉਹ ਪੱਟ ਕੇ ਸਿੱਟਣੀਆਂ ਨੇ ਤੁਹਾਡੇ ਸਾਥ ਦੀ ਵੀ ਜ਼ਰੂਰਤ ਆ ਪੀਟੀਆਈ ਤੇ ਆਟਨ ਕ੍ਰਾਫਟ ਅਧਿਆਪਕਾਂ ਨੂੰ ਵੀ ਕਹਾਂਗੇ ਕਿ ਜਿਆਦਾ ਟੇਕ ਸਾਨੂੰ ਸੰਘਰਸ਼ ਤੇ ਰੱਖਣੀ ਚਾਹੀਦੀ ਆ ਹੁਣ ਤੱਕ ਦੇ ਹਵਾਲੇ ਇਹ ਦੱਸਦੇ ਨੇ ਕਿ ਸੰਘਰਸ਼ ਦੇ ਨਾਲ ਅਦਾਲਤਾਂ ਨੇ ਜੇ ਅਧਿਆਪਕ ਜਾਂ ਮਲਾਜ਼ਮ ਜਾਂ ਲੋਕਾਂ ਦੇ ਵਿਰੋਧ ਚ ਵੀ ਫੈਸਲੇ ਕੀਤੇ ਤਾਂ ਉਹ ਵੀ ਲੋਕਾਂ ਨੇ ਸੰਘਰਸ਼ ਨਾਲ ਉਲਟਾਏ ਨੇ ਇਸ ਕਰਕੇ ਸੰਘਰਸ਼ ਤੇ ਟੇਕ ਰੱਖੀਏ ਸੰਘਰਸ਼ ਨਾਲ ਹੀ ਜਿੱਤ ਪ੍ਰਾਪਤ ਹੋਊਗੀ ਬਾਤੀ ਸੰਦੀਪ ਜੀ 2 ਮਿੰਟ ਲਈ ਹੋਵੀ ਗੱਲ ਰੱਖ ਲੈਣ ਸਾਡੇ ਨਾਲ ਗਏ ਸੀ ਪੀਟੀਆਈ ਦੇ ਆਪ ਸਾਰੇ ਅਧਿਆਪਕ ਸਾਥੀਆਂ ਨੂੰ ਸਤਿ ਸ੍ਰੀ ਅਕਾਲ ਜਿਵੇਂ ਪ੍ਰਧਾਨ ਜੀ ਨੇ ਸਾਰੀਆਂ ਗੱਲਾਂ ਰੱਖਤੀਆਂ ਮੈਂ ਉਹਨਾਂ ਗੱਲਾਂ ਨੂੰ ਤਾਂ ਨਹੀਂ ਦਰਾਉਂਗਾ ਜਿਵੇਂ ਸਰਦਾਰ ਵਿਕਰਨਦੇਸ ਸਿੰਘ ਪ੍ਰਧਾਨ ਡੀਟੀਐਫ ਪੰਜਾਬ ਇਸ ਗੱਲ ਤੇ ਪਹਿਰਾ ਦੇ ਰਹੇ ਸੀ ਉਹ ਪਹਿਰੇ ਤੇ ਅੱਜ ਬੂਰ ਪੈਂਦਾ ਨਜ਼ਰ ਆਇਆ ਅਮਨ ਰੋੜਾ ਜੀ ਨੇ ਇਸ ਗੱਲ ਨੂੰ ਮੰਨਿਆ ਤੇ ਸਾਨੂੰ ਪੂਰਾ ਭਰੋਸਾ ਦਿੱਤਾ ਵੀ ਇਹ ਇੱਕ ਦੋ ਦਿਨਾਂ ਦੇ ਵਿੱਚ ਲੈਟਰ ਜਾਰੀ ਹੋ ਜਾਊਗਾ ਤੇ ਪ੍ਰਧਾਨ ਜੀ ਦੀ এডਿਕੇਸ਼ਨ ਸਕੱਤਰ ਨਾਲ ਮੀਟਿੰਗ ਹੋਊਗੀ ਉੱਥੇ ਗੱਲਬਾਤ ਸਾਰੀ ਹੈ ਜਿਹੜੀ ਇਹ ਵਿਚਾਰੀ ਜਾਊਗੀ ਤੇ ਥੱਲੇਡੇ ਲੈਵਲ ਤੇ ਜਿਹੜਾ ਡਰ ਫਲਾਇਆ ਜਾ ਰਿਹਾ ਮੇਰੀ ਪੀਟੀਆਈ ਦੇ ਅਧਿਆਪਕ ਡਰੈਂਕ ਸਾਥੀਆਂ ਨੂੰ ਬੇਨਤੀ ਹੈ ਵੀ ਤੁਸੀਂ ਡਰੋ ਨਾ ਕਿਉਂਕਿ ਜੁਨੀਆਨ ਇਸ ਗੱਲ ਤੇ ਪਹਿਰਾ ਦੇ ਰਹੀਆਂ ਨੇ ਬਹੁਤ ਹੱਦ ਤੱਕ ਆਪਾਂ ਜਿੱਤ ਚੁੱਕੇ ਹਾਂ ਇੱਕ ਦੋ ਦਿਨਾਂ ਦੇ ਵਿੱਚ ਲੈਟਰ ਜਾਰੀ ਹੋਣ ਦੀ 100% ਸੰਭਾਵਨਾ ਹੈ ਤਾਂ ਤੁਸੀਂ ਭੈਚਣਾ ਨਾ ਰਹੋ ਡਰਚਣਾ ਨਾ ਰਹੋ ਜੇ ਕੋਰਟ ਨੇ ਸਟੇ ਲਾਈ ਹੈ ਤਾਂ ਉਹ ਬਾਕੀ ਸਾਥੀਆਂ ਤੇ ਵੀ ਲਾਗੂ ਹੋਗੀ ਇਹ ਅਮਨ ਅਰੋੜਾ ਜੀ ਨੇ ਹੁਣ ਭਰੋਸਾ ਦਿੱਤਾਗਾ ਤੇ ਅਸੀਂ ਧੰਨਵਾਦੀ ਆ ਡੀਟੀਐਫ ਯੂਨੀਅਨ ਦਾ ਜਿਹੜੇ ਡਟ ਕੇ ਪਹਿਲੇ ਦਿਨ ਤੋਂ ਇੱਕੋ ਮੰਗ ਤੇ ਅੜੇ ਹੋਏ ਸੀ ਤੇ ਅਮਨ ਅਰੋੜਾ ਜੀ ਨੇ ਅੱਜ ਪੁੱਛਿਆ ਸੀ ਵੀ ਕਿੰਨੀਆਂ ਮੰਗਾ ਲੈ ਕੇ ਆਉਂ ਤਾਂ ਇਹਨਾਂ ਨੇ ਆਖਿਆ ਸੀ ਵੀ ਸਾਡਾ ਇੱਕੋ ਹੀ ਇਸ਼ੂ ਆ ਤੇ ਇਹਨੂੰ ਇੱਥੇ ਹੀ ਸਟਾਪ ਕਰ ਦਿੱਤਾ ਜਾਵੇ ਤੇ ਉਹਦੇ ਵਿੱਚ ਉਹ ਹਾ ਪੱਖੀ ਹੰਗਾਰਾ ਦੇ ਕੇ ਗਏ ਨੇ ਮੰਗ ਪੱਤਰ ਲੈ ਕੇ ਗਏ ਨੇ ਤੇ ਵਿਭਾਗ ਦੇ ਵਿੱਚ ਕਰਮਚਾਰੀ ਬੈਠੇ ਸੀ ਤੇ ਉਹਨਾਂ ਨੂੰ ਹਿਦਾਇਤ ਕਰਕੇ ਗਏ ਨੇ ਵੀ ਇਹਨੂੰ ਕੱਲ ਨੂੰ ਸਟਾਪ ਕਰ ਦਿੱਤਾ ਜਾਵੇ ਸੋ ਤੁਸੀਂ ਸਾਥੀਓ ਸਾਥ ਦਿਓ ਇਹ ਲੰਬੀ ਲੜਾਈ ਹੈ ਆਪਣੀ ਸਟਾਪ ਕੱਲ ਨੂੰ ਹੋ ਜੂਗੀ ਪਰ ਆਪਾਂ ਹਮੇਸ਼ਾ ਡਟ ਕੇ ਆਪਣੇ ਘੜਨ ਲਈ ਹੋਰਾਂ ਸਾਥੀਆਂ ਲਈ ਡਟ ਕੇ ਮੈਦਾਨ ਦੇ ਵਿੱਚ ਰਹਿਣਾ ਡੀਟੀਐਫ ਨੂੰ ਹੋਰ ਮਜ਼ਬੂਤ ਕਰਨਾ ਤਾਂ ਜੋ ਇਹ ਮਾਰੂ ਨੀਤੀਆਂ ਦੇ ਅਸਫਕਾਂ ਤੇ ਜਾਂ ਮੁਲਾਜ਼ਮ ਜਥੇਬੰਦੀਆਂ ਤੇ ਜਾਂ ਮੁਲਾਜ਼ਮਾਂ ਤੇ ਲਾਗੂ ਹੋ ਰਹੀਆਂ ਆਪਾਂ ਇਹਨਾਂ ਦੇ ਨਾਲ ਪਹਿਰਾ ਦਿੰਦੇ ਰਹੀਏ ਤੇ ਆਪਾਂ ਇਹਨਾਂ ਬਾਹਾਂ ਨੂੰ ਮਜ਼ਬੂਤ ਕਰਦੇ ਰਹੀਏ